ਇਸ ਵੇਲੇ ਮੌਜੂਦ ਹਾਂ ਪੋਂਗ ਡੈਮ ਦੇ ਸਪਿਲ ਗੇਟ ਦੇ ਸਾਹਮਣੇ। ਦੱਸ ਦਈਏ, ਅੱਜ ਬੀਬੀਐਮਬੀ ਪ੍ਰਸ਼ਾਸਨ ਵੱਲੋਂ 1,10,000 ਕਿਊਸਿਕ ਪਾਣੀ ਛੱਡਿਆ ਗਿਆ। ਪਹਿਲੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਤੇ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਅਸੀਂ ਮੌਜੂਦ ਹਾਂ ਬਿਲਕੁਲ ਸਪਿਲ ਵੇ ਗੇਟਾਂ ਦੇ ਸਾਹਮਣੇ। ਦੱਸ ਦਈਏ, ਇਹ ਕੱਲ੍ਹ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਵਧਦੇ ਹੋਏ ਵਾਟਰ ਲੈਵਲ ਨੂੰ ਦੇਖ ਕੇ ਅੱਜ 1,10,000 ਕਿਊਸਿਕ ਪਾਣੀ ਇਹ ਛੱਡਿਆ ਗਿਆ। ਦੱਸ ਦਈਏ, 1,10,000 ਕਿਊਸਿਕ ਦਾ ਪਾਣੀ ਛੱਡਿਆ ਗਿਆ। ਇਹ ਪਹਿਲੇ ਝੀਲ ਹੈ 52 ਗੇੜੀ, ਉੱਥੇ ਜਾਵੇਗਾ। ਉਸ ਤੋਂ ਬਾਅਦ ਇਹ ਬਿਆਸ ਦਰਿਆ ਨੂੰ ਇਹ 95,000 ਤੇ ਬਾਕੀ ਜਿਹੜਾ ਪਾਣੀ ਹੈ ਉਹ ਸਾਹ ਨਹਿਰ ਬਰਾਜ ਨੂੰ ਛੱਡਿਆ ਜਾ ਰਿਹਾ ਹੈ। ਇਹ ਦੱਸ ਦਈਏ, ਜੋ ਅੱਜ ਦਾ ਵਾਟਰ ਲੈਵਲ ਹੈ ਉਹ 1393 ਦੇ ਕਰੀਬ ਹੈ। ਔਰ ਦੱਸ ਦਈਏ, ਕਿਤੇ ਨਾ ਕਿਤੇ ਜੋ ਪਹਿਲੇ ਹੀ ਲੋਕ ਮੁਕੇਰੀਆਂ ਦੇ, ਦਸੂਹਾ ਦੇ ਔਰ ਹਿਮਾਚਲ ਦੇ ਜੇ ਕੁਝ ਪਿੰਡ ਨੇ, ਪਹਿਲੇ ਹੀ ਪਾਣੀ ਦੀ ਇਹ ਚਪੇਟ ਵਿੱਚ ਨੇ, ਪਰ ਹੁਣ ਕਿਤੇ ਨਾ ਕਿਤੇ ਇਹ ਪਾਣੀ 'ਚ ਵਾਧਾ ਇਹ ਜ਼ਰੂਰ ਹੋਇਆ ਔਰ ਕਿਤੇ ਨਾ ਕਿਤੇ ਇਹ ਲੋਕਾਂ ਦੀਆਂ ਮੁਸ਼ਕਲਾਂ ਇਹ ਜ਼ਰੂਰ ਵਧਦੀਆਂ ਹੋਈਆਂ ਨਜ਼ਰ ਆਉਣਗੀਆਂ। ਦੱਸ ਦਈਏ, ਕਈ ਏਕੜ ਫਸਲ ਜਿਹੜੀ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ ਔਰ ਕਈ ਲੋਕਾਂ ਦੇ ਘਰ ਵੀ ਡਿੱਗ ਚੁੱਕੇ ਹਨ ਔਰ ਦੱਸ ਦਈਏ ਬਹੁਤ ਜ਼ਿਆਦਾ ਇਹ ਨੁਕਸਾਨ ਹੋਇਆ ਹੈ। ਤੇ ਜੇ ਗੱਲ ਕਰੀਏ, ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਇਹ ਝੱਲ ਰਿਹਾ ਹੈ। ਇੱਕ ਮੈਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਦੀ ਕਿਵੇਂ ਲਹਿਰਾਂ ਦੇਖਣ ਨੂੰ ਤਾਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ, ਪਰ ਪਾਣੀ ਨੇ ਕਿਤੇ ਨਾ ਕਿਤੇ ਤਬਾਹੀ ਜ਼ਰੂਰ ਕੀਤੀ ਹੈ। ਦੱਸ ਦਈਏ, 2023 ਦੀ ਗੱਲ ਕਰੀਏ, 2023 ਦੇ ਵਿੱਚ ਵੀ ਇਸੇ ਤਰ੍ਹਾਂ ਦੇ ਹਾਲਾਤ ਬਣੇ ਸੀ ਔਰ ਟਾਂਡੇ ਦੇ ਲੋਕ, ਮੁਕੇਰੀਆਂ ਦੇ ਲੋਕ, ਜ਼ਿਲ੍ਹਾ ਹੁਸ਼ਿਆਰਪੁਰ ਦੀ ਗੱਲ ਕਰੀਏ, ਕਈ ਲੋਕਾਂ ਨੂੰ ਸੜਕ ਤੇ ਬਹਿ ਕੇ ਆਪਣੀਆਂ ਰਾਤਾਂ ਗੁਜ਼ਾਰਨੀਆਂ ਪਈਆਂ ਸੀ। ਔਰ ਦੱਸ ਦਈਏ, ਉਸ ਟਾਈਮ ਵੀ ਇਸ ਤਰ੍ਹਾਂ ਦਾ ਮੰਜ਼ਰ ਸਾਹਮਣੇ ਆਇਆ ਸੀ। ਔਰ ਦੱਸ ਦਈਏ, ਇਸ ਵੇਲੇ ਜਿਹੜੀਆਂ ਸੁਸਾਇਟੀਆਂ ਸਾਹਮਣੇ ਆ ਕੇ ਮਦਦ ਕਰ ਰਹੀਆਂ ਨੇ, ਉਹਨਾਂ ਵਿੱਚ ਸਭ ਤੋਂ ਵੱਡੀ ਸੁਸਾਇਟੀ ਦੀ ਗੱਲ ਕਰੀਏ, ਬਾਬਾ ਦੀਪ ਸਿੰਘ ਗੜਦੀਵਾਲਾ, ਜਿਨ੍ਹਾਂ ਵੱਲੋਂ ਲੋਕਾਂ ਨੂੰ ਰੈਸਕਿਊ ਕਰਕੇ ਸੇਫ ਜਗ੍ਹਾ ਤੇ ਇਹ ਪਹੁੰਚਾਇਆ ਜਾ ਰਿਹਾ ਹੈ। ਔਰ ਦੱਸ ਦਈਏ, ਬੀਬੀਐਮਬੀ ਪ੍ਰਸ਼ਾਸਨ ਵੱਲੋਂ ਵੀ ਸਮੇਂ-ਸਮੇਂ ਤੇ ਅਨਾਊਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਔਰ ਲੋਕਾਂ ਨੂੰ ਗਾਈਡ ਕੀਤਾ ਜਾ ਰਿਹਾ ਵੀ ਜੋ ਵੀ ਪਾਣੀ ਦੇ ਦਰਿਆ ਦੇ ਨਜ਼ਦੀਕ ਹਨ, ਉਹ ਸੇਫ ਜਗ੍ਹਾ ਤੇ ਇਹ ਚਲੇ ਜਾਣ, ਕਿਉਂਕਿ ਪਾਣੀ ਵਿੱਚ ਵਾਧਾ ਹੋ ਰਿਹਾ। ਜੇ ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਇਹ ਭਾਰੀ ਮੀਂਹ ਜਾਂ ਬਰਸਾਤ ਜਾਂ ਬੱਦਲ ਫਟਦੇ ਰਹੇ ਤਾਂ ਹੋ ਸਕਦਾ ਪਾਣੀ ਹੋਰ ਵੀ ਵੱਧ ਸਕਦਾ ਹੈ। ਪਰ ਅੱਜ ਆਪਾਂ ਦੇਖੀਏ ਤਾਂ ਅੱਜ ਬਿਲਕੁਲ ਮੌਸਮ ਇਹ ਵਧੀਆ ਹੈ, ਅੱਜ ਧੁੱਪ ਲੱਗੀ ਹੈ, ਪਰ ਕੁਦਰਤ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ, ਕਿਸੇ ਟਾਈਮ ਪਾਣੀ ਵੱਧ ਵੀ ਸਕਦਾ ਜਾਂ ਇਹ ਘਟ ਵੀ ਸਕਦਾ ਹੈ। ਔਰ ਦੱਸ ਦਈਏ, ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਹਨ, ਰਾਹਤ ਕੈਂਪ ਵੀ ਇਹ ਬਣਾਏ ਗਏ ਹਨ। ਔਰ ਇੱਕ ਵਾਰ ਫਿਰ ਤਸਵੀਰਾਂ ਤੁਹਾਨੂੰ ਦਿਖਾਵਾਂ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਲਹਿਰਾਂ ਠਾਠਾਂ ਮਾਰਦਾ ਪਾਣੀ ਜੋ ਤੁਹਾਨੂੰ ਦਿਖਾਈ ਦੇ ਰਿਹਾ। ਕਿ ਮੈਂ ਕਹਾਂਗਾ ਆਪਣੇ ਸਾਥੀ ਨੂੰ ਸਪਿਲਵੇ ਗੇਟਾਂ ਦੀ ਤਸਵੀਰਾਂ ਇਹ ਜ਼ਰੂਰ ਸਾਂਝੀਆਂ ਕੀਤੀਆਂ ਜਾਣ। ਤੁਸੀਂ ਦੇਖਦੇ ਇਹੀ ਸਪਿਲਵੇ ਗੇਟ ਨੇ, ਜਿਨ੍ਹਾਂ ਗੇਟਾਂ ਦੇ ਦੁਆਰਾ ਇਹ ਪਾਣੀ ਇਹ ਛੱਡਿਆ ਜਾ ਰਿਹਾ ਹੈ। ਕੁਝ ਦਿਨਾਂ ਤੋਂ ਇਹ ਗੇਟ ਪਹਿਲੇ ਹੀ ਖੋਲ੍ਹ ਦਿੱਤੇ ਗਏ ਸੀ, ਕਿਉਂਕਿ ਪੋਂਗ ਡੈਮ ਵਿੱਚ ਲਗਾਤਾਰ ਜਿਹੜਾ ਪਾਣੀ ਵੱਧ ਰਿਹਾ ਸੀ, ਉਸ ਨੂੰ ਦੇਖਦੇ ਹੋਏ ਪੋਂਗ ਡੈਮ ਵਿੱਚੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਸੀ। ਪਰ ਜਿਵੇਂ ਹੀ ਪਾਣੀ 'ਚ ਵਾਧਾ ਹੋਇਆ, ਲੈਵਲ ਪਾਣੀ ਦਾ ਵਾਧਾ ਹੋਇਆ ਦਿਖਾਈ ਦੇ ਰਿਹਾ ਔਰ ਅੱਜ 1,10,000 ਕਿਊਸਕ ਜਿਹੜਾ ਪਾਣੀ ਹੈ ਉਹ ਛੱਡਿਆ ਗਿਆ, ਰਿਲੀਜ਼ ਕੀਤਾ ਗਿਆ ਹੈ। ਨਵੀਂ ਅਪਡੇਟ ਲੈ ਕੇ ਜਲਦ ਮਿਲਾਂਗੇ। ਤੁਸੀਂ ਦੇਖਦੇ ਰਹੋ Punjab Nation News.